ਹੈਲੋ ਜੀ, ਅੱਜ ਬਣਾਏ ਆਪਾਂ ਤਿਲਾਂ ਦੇ ਤੇ ਡਰਾਈ ਫਰੂਟ ਤੇ ਖਸਖਸ ਤੇ ਗੂੰਦ ਦੇ ਲੱਡੂ ਭੁੱਜੇ ਹੋਏ ਛੋਲੇ ਪਾ ਕੇ। ਇਹ ਸਰਦੀਆਂ ਦੇ ਵਿੱਚ ਨਾ ਬਹੁਤ ਫਾਇਦੇਮੰਦ ਹੁੰਦੇ। ਇੱਕ ਤਾਂ ਜਿਹੜਾ ਵਾਇਰਲ ਬੁਖਾਰ ਚੱਲ ਰਿਹਾ ਹੈ ਨਾ, ਇਹਦੇ ਕਰਕੇ ਜੋੜਾਂ ਦਾ ਦਰਦ ਹੋ ਰਿਹਾ, ਤੇ ਇਸ ਵਿੱਚ ਆਪਾਂ 100 ਗ੍ਰਾਮ ਪਾਠਾ ਵੀ ਐਡ ਕੀਤਾ। ਤੁਹਾਨੂੰ ਮੈਂ ਪੈਕਟ ਦਿਖਾਇਆ, ਤੁਸੀਂ ਕਿਹੜਾ ਖੁੱਲ੍ਹਾ ਪਾਠਾ ਵੀ ਲੈ ਸਕਦੇ ਹੋ। ਤਿੰਨਾਂ ਚੀਜ਼ਾਂ ਹੈਗੀਆਂ, ਬਦਾਮ ਤੇ ਕਾਜੂ 100 ਗ੍ਰਾਮ, ਸਾਰੀਆਂ ਚੀਜ਼ਾਂ ਦੀ ਮਾਤਰਾ ਜਿਹੜੀ ਆਪਾਂ 100-100 ਗ੍ਰਾਮ ਲਈ ਹੈਗੀ। ਤੇ ਸਭ ਤੋਂ ਪਹਿਲਾਂ ਆਪਾਂ ਨਾ ਗੂੰਦ ਨੂੰ ਭੁੰਨਾਂਗੇ ਤੇ ਆਪਾਂ ਪਾ ਲਿਆ 1.5 ਕੜਛੀ ਘਿਓ। ਘਿਓ ਦੇਸੀ ਹੋਣਾ ਚਾਹੀਦਾ ਜੀ, ਠੀਕ ਹੈ। ਕਿਲੋ ਘਿਓ ਪੈ ਜਾਂਦਾ ਜੀ ਇਹਦੇ ਵਿੱਚ। ਤੇ ਘਿਓ ਗਰਮ ਹੋ ਗਿਆ, ਪਹਿਲਾਂ ਆਪਾਂ ਇਹਦੇ ਵਿੱਚ ਗੂੰਦ ਭੁੰਨਾਂਗੇ। 100 ਗ੍ਰਾਮ ਗੂੰਦ ਹੈ ਇਹ, ਇਹਨੂੰ ਭੁੰਨ ਲੈਣੀ ਹੈ, ਚੰਗੀ ਤਰ੍ਹਾਂ ਫੁਲਾ ਲੈਣੀ ਹੈ। ਕੱਚੀ ਗੂੰਦ ਯੂਜ਼ ਨਹੀਂ ਕਰਨੀ ਤੁਸੀਂ ਬਿਲਕੁਲ ਵੀ। ਇਹ ਹੌਲੀ ਹੌਲੀ ਨਾ ਫੁੱਲ ਜੂਗੀ ਤੇ ਨਾਲੇ ਸੌਫਟ ਹੋ ਜੂਗੀ, ਫਿਰ ਇਹ ਗ੍ਰਾਈਂਡ ਕਰਨੀ ਹੈ ਜਿਹੜੀ ਆਸਾਨ ਹੋ ਜਾਂਦੀ ਹੈ ਤੇ ਲਾਗ ਵਗੈਰਾ ਲੱਗਣ ਦਾ ਵੀ ਖਤਰਾ ਜਿਹੜਾ ਬਿਲਕੁਲ ਨਹੀਂ ਰਹਿੰਦਾ। ਆਹ ਦੇਖੋ ਹੁਣ ਜਿਹੜੀ ਗੂੰਦ ਆਪਣੀ ਭੁੱਜਣੀ ਸ਼ੁਰੂ ਹੋ ਗਈ, ਇਹ ਫੁੱਲਣੀ ਸ਼ੁਰੂ ਹੋ ਜਾਂਦੀ ਹੈ। ਦੇਖੀ ਜਾਏ ਤੁਸੀਂ, ਵਧੀਆ ਫੁੱਲ ਕੇ ਇਹਦਾ ਫੁਲਾ ਜਿਹੜਾ ਕਾਫੀ ਹੋ ਜਾਂਦਾ ਹੈਗਾ। ਤੇ ਇਹਨੂੰ ਆਪਾਂ ਪਲਟ ਦਾਂਗੇ ਜੀ, ਕਿਉਂਕਿ ਹੇਠਾਂ ਤੋਂ ਇਹ ਉੱਪਰ ਆਜੂ, ਕੱਚੀ ਹੁੰਦੀ ਹੈ, ਉੱਪਰਲਾ ਪਾਸਾ ਹੇਠਾਂ ਕੇ ਘਿਓ ਆਪਾਂ ਘੱਟ ਪਾਇਆ ਨਾ ਇਸ ਕਰਕੇ, ਤੇ ਜੇ ਤੁਸੀਂ ਜ਼ਿਆਦਾ ਪਾਉਣੇ ਫਿਰ ਘਿਓ ਵੇਸਟ ਜਾਂਦਾ ਜੀ। ਇਸ ਕਰਕੇ ਆਪਾਂ ਥੋੜ੍ਹੇ ਜਿਹੇ ਘਿਓ ਦੇ ਵਿੱਚ ਹੀ ਤਰੀਕੇ ਦੇ ਨਾਲ ਇਹਨਾਂ ਨੂੰ ਫਰਾਈ ਹੈ ਜਿਹੜਾ ਕਰ ਰਹੇ ਹਾਂ। ਤੇ ਫੁੱਲ ਕੇ ਬਿਲਕੁਲ ਸੌਫਟ ਹੋ ਕੇ ਹੱਥਾਂ ਨਾਲ ਹੀ ਭੁਰਨ ਲੱਗ ਜਾਂਦੀ ਹੈ। ਤੇ ਫਿਰ ਤੁਸੀਂ ਇਹਨੂੰ ਕਾਸੇ ਨਾਲ ਕੱਢ ਲੈਣਾ, ਪੈਨ ਵਗੈਰਾ ਨਾਲ, ਜਿਹਦੇ ਨਾਲ ਗੁਲਗੁਲੇ ਵਗੈਰਾ ਕੱਢਦੇ ਹੁੰਦੇ ਆ। ਮੈਂ ਤਾਂ ਉਹਦੇ ਨਾਲ ਕੱਢ ਲਈ। ਤੇ ਉਸੇ ਗਰਮ ਤੇਲ ਦੇ ਵਿੱਚ ਕਾਜੂ ਤੇ ਬਦਾਮ ਤੇ ਅਖਰੋਟ ਸਿੱਟ ਤੇ ਸੀਗੇ ਆਪਾਂ। ਬਸ ਗਰਮ ਜਿਹਾ ਤੇਲ ਹੋਣਾ ਚਾਹੀਦਾ ਤੇ ਥੋੜ੍ਹੇ ਜਿਹੇ ਇਹਨਾਂ ਨੂੰ ਫਰਾਈ ਕਰ ਲੈਣਾ। ਇਹਨਾਂ ਦੇ ਵਿੱਚੋਂ ਨਾ ਤਿੜਕਣ ਦੀ ਆਵਾਜ਼ ਆਊਗੀ, ਪਟਾਕੇ ਜਿਹੇ ਪੈਂਦੇ ਹੁੰਦੇ ਆ, ਜਿਵੇਂ ਪੌਪਕੌਰਨ ਭੁੰਨਦੇ ਹੁੰਦੇ ਆ ਹੈ ਨਾ, ਉਸ ਤਰ੍ਹਾਂ। ਤੇ ਘਿਓ ਤੁਸੀਂ ਵਰਤ ਵੀ ਸਕਦੇ ਹੋ, ਕਿਉਂਕਿ ਬਦਾਮਾਂ ਦਾ ਘਿਓ ਬਣ ਜਾਂਦਾ ਤੇ ਇਸ ਨੂੰ ਇਹ ਲੱਡੂ ਬਣਾਉਣ ਲਈ ਵੀ ਯੂਜ਼ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਹੁਣ ਦੇਖੋ ਬਦਾਮ ਆ ਜਿਹੜੇ ਤਿੜਕਣੇ ਸ਼ੁਰੂ ਹੋ ਗਏ ਸੀਗੇ, ਮੈਨੂੰ ਆਵਾਜ਼ ਆਉਣ ਲੱਗ ਗਈ ਸੀ ਤੇ ਫਿਰ ਮੈਂ ਇਹਨਾਂ ਨੂੰ ਵੀ ਕੱਢਣੇ ਸਟਾਰਟ ਕਰਤੇ। ਅੱਗ ਮੈਂ ਬੰਦ ਕਰਤੀ ਗੈਸ ਦੀ। ਥੋੜ੍ਹਾ ਜਿਹਾ ਗਰਮ ਕਰ ਲੈਣੇ, ਬਸ ਕਿ ਰੋਸਟਡ ਜਿਹੇ ਕਰ ਲੈਣੇ ਆ, ਜਿਸ ਤਰ੍ਹਾਂ ਆਪਾਂ ਖਾਂਦੇ ਹੁੰਦੇ ਹਾਂ। ਬਾਹਲੇ ਨਹੀਂ ਮਚਾਉਣੇ ਇਹਨਾਂ ਨੂੰ। ਜੇ ਆਪਾਂ ਭਾਈ ਬਾਹਲੇ ਮਚਾ ਲਏ ਤੇ ਫਿਰ ਇਹ ਹੋ ਜਾਣਗੇ ਕੌੜੇ, ਫਿਰ ਨਾ ਤੁਹਾਡੀ ਮਿਹਨਤ ਵੀ ਪਾਣੀ 'ਚ ਜਾਊਗੀ ਤੇ ਖਾਣ ਦਾ ਵੀ ਪੂਰਾ ਸਵਾਦ ਨਹੀਂ ਆਉਣਾ, ਹੈ ਨਾ। ਤੇ ਚਲੋ ਹੁਣ ਆਪਾਂ ਇਹਨਾਂ ਨੂੰ ਗੈਸ ਮੈਂ ਬੰਦ ਕਰਤੀ ਸੀਗੀ ਤੇ ਗਰਮ ਜਿਹੇ 'ਚ ਮੈਂ ਹਿਲਾਈ ਗਈ, ਮੈਂ ਕਿਹਾ ਥੋੜ੍ਹਾ ਜਿਹਾ ਹੋਰ ਹੋ ਜਾਂਦੇ ਹੈ ਨਾ। ਤੇ ਇਹਨਾਂ ਨੂੰ ਰੋਸਟਡ ਜਿਹੇ ਕਰ ਲੈਣਾ, ਜਿਵੇਂ ਆਪਾਂ ਵਿਆਹਾਂ ਸ਼ਾਦੀਆਂ 'ਚ ਨਹੀਂ ਖਾਂਦੇ ਹੁੰਦੇ, ਬਰਾਤ ਆਈ ਤੋਂ ਦਿੰਦੇ ਹੁੰਦੇ ਆ ਖਾਣ ਨੂੰ, ਹੈ ਨਾ, ਧਰਦੇ ਹੁੰਦੇ ਆ ਮੂਹਰੇ ਸਾਰਿਆਂ ਤੋਂ ਪਹਿਲਾਂ ਯੂਸ 'ਤੇ ਹੀ ਲੈ ਕੇ ਆਉਂਦੇ, ਉਵੇਂ ਬਣਾ ਲੈਣੇ ਆ ਭਾਈ ਆਪਾਂ ਇਹਨਾਂ ਨੂੰ 2-3 ਮਿੰਟ। ਫਿਰ ਆਪਾਂ ਸਾਰਾ ਆ ਦੇਖੋ ਇਕੱਠਾ ਕਰ ਲਿਆ ਤੇ ਇਹ ਥੋੜ੍ਹੇ ਜਿਹੇ ਗਰਮ ਸੀਗੇ ਤੇ ਮੈਂ ਕਿਹਾ ਵੇਟ ਕਰ ਲੈਂਦੇ ਹਾਂ ਤੇ ਆਪਾਂ ਪਹਿਲਾਂ ਇਹਨਾਂ ਨੂੰ ਭੁੰਨਣਾ, ਗ੍ਰਾਈਂਡ ਕਰਨਾ ਸ਼ੁਰੂ ਕਰਤਾ।
ਸਾਰਿਆਂ ਤੋਂ ਪਹਿਲਾਂ ਆਪਾਂ ਨਾ ਭੁੰਨ ਉਹ ਕੀਤੇ ਗ੍ਰੈਂਡ ਤਿਲ ਤੇ ਖਸਖਸ, ਕਿਉਂਕਿ ਇਹ ਥੋੜ੍ਹੀ ਜਿਹੀ ਗੂੰਦ ਸੀਗੀ ਤੇ ਬਦਾਮ ਵਗੈਰਾ ਗਰਮ ਸੀਗੇ। ਮੈਂ ਕਿਹਾ ਚੱਲ ਪਹਿਲਾਂ ਇਹਨਾਂ ਨੂੰ ਗਰਮ ਉਹ ਕਰ ਲੈਂਦੇ ਹੈਗੇ। ਆ ਦੇਖੋ, ਗ੍ਰੈਂਡ ਬਿਲਕੁਲ ਮੈਦੇ ਵਰਗੇ ਬਣਾ ਲੈਣੇ ਆ ਖਸਖਸ ਤੇ ਉਹ। ਤੇ ਹੁਣ ਆਪਾਂ ਕਾਜੂ ਬਦਾਮ, ਠੀਕ ਹੈ, ਮਿਕਸ ਕਰਕੇ ਵਿੱਚ ਤੁਸੀਂ ਗੂੰਦ ਵੀ ਕਰ ਸਕਦੇ ਹੋ, ਜੇ ਅਲੱਗ ਮਿਕਸ ਕਰਨੀ ਹੈ ਤਾਂ ਅਲੱਗ ਕਰ ਸਕਦੇ ਹੋ। ਤੇ ਇਹਨਾਂ ਨੂੰ ਵੀ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਗ੍ਰੈਂਡ ਕਰਨਾ। ਦੇਖੋ, ਇਹ ਗ੍ਰੈਂਡ ਹੋ ਗਏ ਤੇ ਹੁਣ ਆਪਾਂ ਕਰਾਂਗੇ ਭੁੱਜੇ ਹੋਏ ਛੋਲੇ ਗ੍ਰੈਂਡ। ਛੋਲੇ ਤੁਸੀਂ ਭੁੱਜੇ ਹੋਏ ਹੀ ਲੈਣੇ ਹੈਗੇ, ਠੀਕ ਹੈ, ਵਧੀਆ ਕੁਆਲਿਟੀ ਦੇ ਲੈਣੇ ਆ ਤਾਂ ਕਿ ਵਿੱਚ ਸਖਤ ਨਾ ਹੋਣ। ਤੇ ਆਪਾਂ ਸਾਰਿਆਂ ਨੂੰ ਭਾਈ ਭੁੰਨ ਲਿਆ। ਭੁੰਨ ਕੇ ਇੱਕ ਪਰਾਤ 'ਚ, ਯਾਨੀ ਕਿ ਵੱਡੇ ਭਾਂਡੇ 'ਚ ਕੱਢ ਲਿਆ ਤੇ ਇਹਦੇ ਵਿੱਚ ਪਾਠਾ ਵੀ ਮਿਕਸ ਕਰ ਲਿਆ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਰਲਾ ਦੇਵਾਂਗੇ, ਹੈ ਨਾ, ਆਪਣੇ ਡਰਾਈ ਫਰੂਟ ਵਗੈਰਾ ਨੂੰ ਤੇ ਆਪਣੇ ਜਿਹੜਾ ਛੋਲਿਆਂ ਦਾ ਆਟਾ ਹੈਗਾ, ਭੁੱਜੇ ਹੋਏ ਛੋਲਿਆਂ ਦਾ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਸ਼ੱਕਰ। ਸ਼ੱਕਰ ਪਾਉਣ ਤੋਂ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਰਹੇ ਹਾਂ, ਹੈ ਨਾ, ਤਾਂ ਕਿ ਇਹ ਚੰਗੀ ਤਰ੍ਹਾਂ ਇੱਕ ਦੂਜੇ ਦੇ ਵਿੱਚ ਮਿਕਸ ਹੋ ਜਾਣ। ਤੇ ਹੁਣ ਆਪਾਂ ਦੇਖੋ ਇਹਦੇ ਵਿੱਚ ਪਾਵਾਂਗੇ ਸ਼ੱਕਰ। ਸ਼ੱਕਰ ਬਣਾਉਣ ਲਈ ਆਪਾਂ ਜਿਹੜੀ ਜਗ੍ਹਾ ਜੀ ਇਹਦੇ ਵਿੱਚ ਬਣਾਤੀ ਟੋਆ ਜਿਹਾ ਕਰਕੇ ਤੇ ਸ਼ੱਕਰ ਪਾਤੀ ਆਪਾਂ ਇਹਦੇ ਵਿੱਚ ਅੱਧਾ ਕਿਲੋ। ਹੁਣ ਇਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਸ਼ੱਕਰ ਹੈ ਜਿਹੜੀ ਦੋਨਾਂ ਹੱਥਾਂ ਨਾਲ ਚੰਗੀ ਤਰ੍ਹਾਂ ਮਿਲਾ ਲਾਂਗੇ ਵੀ ਸਾਰੀ ਮਿਕਸ ਹੋ ਜਾਏ ਘਿਓ ਪਾਉਣ ਤੋਂ ਪਹਿਲਾਂ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਕਰਕੇ ਅੱਧਾ ਕਿਲੋ ਘਿਓ। ਕੋਈ ਵੀ ਗੰਢ ਵਗੈਰਾ ਜਾਂ ਡਲੀ ਹੈ ਜਿਹੜੀ ਉਹ ਨਹੀਂ ਰਹਿਣੀ ਚਾਹੀਦੀ, ਪ੍ਰੋਪਰ ਮਿਕਸ ਕਰਨਾ ਹੀ ਆ। ਦੇਖੋ, ਅੱਧਾ ਕਿਲੋ ਘਿਓ ਕੁਛ ਤਾਂ ਆਪਣਾ ਬਚਿਆ ਹੋਇਆ ਸੀ ਪਹਿਲਾਂ ਦਾ, ਕੁਛ ਫਿਰ ਆਪਾਂ ਹੋਰ ਗਰਮ ਕਰ ਲਿਆ ਸੀਗਾ ਨਾਲ। ਤੇ ਆਪਾਂ ਇਹਨੂੰ ਇਸ ਤਰ੍ਹਾਂ ਜਿਵੇਂ ਆਟਾ ਗੁੰਨਦੇ ਹੁੰਦੇ ਰੋਟੀਆਂ ਪਕਾਉਣ ਵਾਲਾ, ਉਸ ਤਰ੍ਹਾਂ ਗੁੰਨ ਲੈਣਾ ਹੈਗਾ ਤਾਂ ਕਿ ਆਪਣੇ ਜਿਹੜੇ ਲੱਡੂ ਆ ਜਾਂ ਪਿੰਨੀਆਂ ਆਸਾਨੀ ਦੇ ਨਾਲ ਵੱਟੀਆਂ ਜਾਣ। ਘਿਓ ਇੰਨਾ ਗਰਮ ਨਹੀਂ ਕਰਨਾ ਵੀ ਤੁਹਾਡੇ ਹੱਥ ਮੱਚ ਜਾਣ, ਘਿਓ ਨੂੰ ਸਿਰਫ ਪਿਘਲਾਉਣਾ। ਦੇਖੋ, ਆਪਾਂ ਆਟੇ ਦੀ ਤਰ੍ਹਾਂ ਇਹਨਾਂ ਨੂੰ ਗੁੰਨ ਲਿਆ ਸੀਗਾ ਤੇ ਹੁਣ ਆਪਾਂ ਪਿੰਨੀਆਂ ਜਿਹੜੀਆਂ ਵੱਟਣੀਆਂ ਸ਼ੁਰੂ ਕਰਤੀਆਂ। ਦੋਨਾਂ ਹੱਥਾਂ ਦੇ ਨਾਲ ਹੌਲੀ ਹੌਲੀ ਪਿੰਨੀਆਂ ਜਿਹੜੀਆਂ ਆਪਾਂ ਵੱਟਦੇ ਜਾਵਾਂਗੇ ਤੇ ਥਾਲ ਦੇ ਵਿੱਚ ਰੱਖਦੇ ਜਾਵਾਂਗੇ, ਹਨਾ। ਇਹ ਖਾਣ ਦੇ ਵਿੱਚ ਵੀ ਸਵਾਦ ਹੁੰਦੀਆਂ ਤੇ ਸਿਹਤ ਵੀ ਬਹੁਤ ਹੈਲਥੀ ਹੁੰਦੀ ਹੈ। ਤੇ ਬਣਾਉਣੀਆਂ ਤੁਸੀਂ ਸਰਦੀ ਦੇ ਵਿੱਚ ਹੀ ਹੈ, ਕਿਉਂਕਿ ਗੂੰਦ ਵੀ ਗਰਮ ਹੁੰਦੀ ਹੈ, ਤਿਲ ਵੀ ਗਰਮ ਹੁੰਦੇ ਆ ਜੀ ਤੇ ਖਸਖਸ ਵੀ ਗਰਮ ਹੁੰਦੀ ਹੈ। ਤੇ ਭੁੱਜੇ ਹੋਏ ਛੋਲੇ ਆ ਜਿਹੜਾ ਆਪਣਾ ਰੇਸ਼ਾ ਸੋਕਣ ਦਾ ਕੰਮ ਕਰਦੇ ਆ ਤੇ ਘਿਓ ਆਪਣੀ ਸਿਹਤ ਲਈ ਚੰਗਾ ਹੁੰਦਾ, ਡਰਾਈ ਫਰੂਟ ਵਗੈਰਾ। ਤੇ ਆ ਦੇਖੋ, ਸਾਰੀਆਂ ਪਿੰਨੀਆਂ ਜਿਹੜੀਆਂ ਆਪਣੀਆਂ ਬਣ ਕੇ ਤਿਆਰ ਹੋਈਆਂ ਤੇ ਖਾਣ ਦੇ ਵਿੱਚ ਸੱਚੀ ਇਹ ਬਹੁਤ ਸਵਾਦ ਬਣਦੀਆਂ, ਬਣਾ ਕੇ ਟਰਾਈ ਜ਼ਰੂਰ ਕਰਿਓ।